ਬੀਜ ਉਹੀ ਪਾਇਆ? ਬੀਜ ਪੁਰਾਣਾ ਪਾਇਆ ਕਿ ਹੋਰ ਪਾਇਆ ਕੋਈ?
ਨਾ ਨਾ, ਨਵਾਂ ਬੀਜ ਲਿਆਏ ਆ।
ਬੀਜ ਤਾਂ ਨਵਾਂ, ਬੀਜ ਮੈਂ ਉਹੀ ਪੁਰਾਣੇ ਵਾਲਾ ਹੀ ਆ।
ਪੁਰਾਣੇ ਵਾਲਾ ਕਿਹੜਾ?
ਉਹ ਬਾਈ, ਬੀਜ ਦਾ ਨਾਂ ਹੋਣਾ ਕੋਈ।
ਉਹ ਦੇਸੀ ਬੀਜ ਆ ਇਹਦਾ। ਪੁਰਾਣੇ ਵਾਲਾ ਪਤਾ ਕਿੰਨੇ ਦਾ ਪੈਣਾ ਤਾ ਉਰੇ?
ਹਾਂ। ਕਿੰਨਾ ਪੈਣਾ ਤਾ?
ਬਹੁਤ ਮਹਿੰਗਾ ਪੈਣਾ ਤਾ ਉਹ। 8 ਕਿੱਲੋ ਕਿੱਲੇ ਦਾ ਪੈਂਦਾ, 16 ਕਿੱਲੋ ਲਿਆਇਆ ਤਾ ਮੈਂ 8500 ਰੁਪਏ ਦਾ।
ਇਹ?
ਇਹ ਆਇਆ ਸਾਰਾ ਮੰਨ ਕੇ ਚੱਲ ਤੂੰ 1800-1900 ਦਾ ਕਿੱਲੇ ਦਾ।
ਮੱਕੀ ਖੜਾਤੀ, ਮੱਕੀਆਂ ਪਕਾਉਣ ਨੂੰ।
ਬਾਕੀ ਉਹ ਖੜੀ ਆ, ਮੈਂ ਪਕਾ ਦੇ ਬਾਪੂ ਨੂੰ ਕਿਹਾ। ਆ ਤਾਂ ਹੁਣ ਬੀਜ ਦੇਣੀ, ਦਾਣਾ ਤਾਂ ਇਹਦਾ ਵੀ ਸੋਹਣਾ ਮੱਕੀ ਦਾ। ਉਹ ਵਿੱਚ ਇੱਕ ਥੈਲੀ ਸਾਲੀ ਬਿਨਾਂ ਦਵਾਈ ਵਾਲੀ ਆ ਗਈ, ਤਿੰਨ ਚਾਰ ਦਵਾਈ ਵਾਲੀਆਂ ਦੀਆਂ। ਇੱਕ ਬਿਨਾਂ ਦਵਾਈ ਦੇ ਆ, ਦਿਖਾ ਦੇ ਪਏ ਬੀਜ ਆ ਦੇ ਦਾਣਾ ਦੇ। ਉਹ ਇਹਦਾ ਹੀ ਦੇਖ ਲੈ ਕਿੰਨਾ ਫਰਕ, ਇਹ ਵੀ 50 ਰੁਪਏ ਕਿਲੋ ਮਿਲਿਆ, ਆਹ ਵੀ 50 ਰੁਪਏ ਕਿਲੋ ਮਿਲਿਆ।
ਦੇਖਦੇ ਕਿਆ ਬਣਦਾ।
ਲੱਗੀ ਫੱਬੀ ਆ ਸਾਲੀ, ਮੈਂ ਦੇਖ ਲਿਆ। ਹਾਂ ਦੇਖ, ਆ ਵੀ 50।
ਇਹ ਤਾਂ ਮੈਸਾਂ ਵਾਸਤੇ ਬੀਜਣਾ ਚਾਰਾ।
ਹਾਂ, ਆ ਵੀ 50 ਰੁਪਏ ਵਾਲਾ। ਲੋਟ ਆ ਗਿਆ, ਟਾਲ ਪਾ ਮਾਰੂਗੇ ਜੇ ਵਧੀਆ ਜੰਮਿਆ ਜੀ, ਨਹੀਂ ਮੈਂ ਤੁਹਾਨੂੰ ਵੱਢ ਕੇ ਪਾ ਦੇਣੀ। ਦੇਖਦੇ ਆਂ ਬਾਕੀ। ਦਾਣਾ ਤਾਂ ਬਹੁਤ ਬੀਜੇ ਦਾ ਪੂਰਾ ਪਿਆ ਇਹਨੂੰ ਛੱਟਾ। ਹੁਣ ਤੂੰ ਰੋਕ ਨਾ, ਹੁਣ ਤੂੰ ਵਾਹ ਦੇਣ ਦੇ ਫਾਲਿਆਂ ਨਾਲ ਯਾਰ।
ਬਾਅਦ।
ਸੁਹਾਗਾ ਮਾਰ ਕੇ ਡੋਲ ਪਾ ਦੇਣੀ, ਆਪੇ ਜੰਮੇ ਹੋਣੀ 4-5 ਦਿਨ।
ਇਹ ਬੀਜ ਹਲਕਾ ਹੁੰਦਾ ਨਾ ਇਹ।
ਨਾ ਨਾ, ਜੰਮ ਤਾਂ ਹੋਣੀ ਗੱਗੇ ਇਹ ਫਾਲਿਆਂ ਨਾਲ।
ਚੱਲ ਜੰਮ ਤਾਂ ਹੋਣੀ। ਇਹ ਭਾਈ ਮੈਂ ਤਾਂ ਐਂ ਕਹਿੰਦਾ ਵੀ ਕਾਹਨੂੰ ਜ਼ੋਰ ਲਾਉਣਾ ਤੁਸੀਂ?
ਹੈਂ?
ਮੱਕੀ ਕਾਹਨੂੰ ਜ਼ੋਰ ਲਾਉਣਾ?
ਨਹੀਂ ਨਹੀਂ, ਜ਼ੋਰ ਨਹੀਂ ਲੱਗਦਾ।
ਠੀਕ ਹੈ ਜੀ, ਮਾਰਦੇ ਫਾਲੇ ਡੂੰਘੇ ਰੱਖ ਕੇ ਮਾਰਦੇ ਹੁਣ।
ਇੰਨੇ ਡੂੰਘੇ ਵੀ ਨਹੀਂ, ਮਾੜੇ ਮਾੜੇ।
ਨਾ, ਮੈਂ ਡੂੰਘੇ ਰੱਖ ਕੇ ਮਾਰ ਮਾੜੇ ਜੇ।
ਅੱਜ ਦੱਖਣ ਚੱਲਦਾ ਏ, ਬੱਦਲਬਾਈ ਹੋਊਗੀ, ਮੀਂਹ ਦੀ ਸੰਭਾਵਨਾ ਲੱਗਦੀ ਹੈ। ਮੱਕੀ ਵੀ ਬੀਜਤੀ।
ਪੈਣ ਦੇ ਵੀ ਨੂੰ ਗਿਆ।
ਦੱਸਿਆ ਵਾ ਕਿੱਦਣ ਆ?
ਘੰਟਾ ਦੱਸਿਆ ਵਾ।
ਕਦ?
ਘੰਟੇ ਤੱਕ।
ਬਹਿ ਜਾ। ਹਾਂ। ਘੰਟੇ ਤੱਕ ਦੱਸਿਆ ਵਾ। ਖੜ ਜਾ, ਮੈਂ ਦੇਖਦਾ ਹੁਣ।
ਕੋਈ ਦੱਸਿਆ ਨਹੀਂ ਤਾਂ। ਮੀਂਹ ਤੇ ਪੈਣਾ, ਹਲੇ ਨਹੀਂ ਪੈਣਾ, ਪਰ ਐਤਵਾਰ ਤੇ ਗੇਟ ਚ ਕਹਿੰਦਾ 9 ਤਰੀਕ ਦੇ ਗੇਟ ਚ ਪੈਣਾ। ਅੱਜ ਕਿੰਨੀ, 7-8 ਹੋਈ ਹੈ।
ਧੁੱਪਾਂ ਏ।
ਕੱਲ੍ਹ ਨੂੰ, ਕੱਲ੍ਹ ਨੂੰ ਪਈ ਆ।
ਸੰਡੇ ਨੂੰ ਮੀਂਹ ਦੱਸਿਆ ਵਾ। ਸੰਡੇ ਨੂੰ 55% ਮੀਂਹ ਪੈਣਾ। ਪਰ ਟੈਂਪਰੇਚਰ ਦੇ ਹਿਸਾਬ ਨਾਲ ਲੱਗਦਾ ਨਹੀਂ ਹੈਗਾ। ਉੱਪਰਲਾ 37 ਡਿਗਰੀ, ਥੱਲੇ 22 ਆ। ਪਰ ਪਊਗਾ ਸ਼ਾਇਦ। ਉਸ ਤੋਂ ਬਾਅਦ ਮੌਸਮ ਦਾ
ਸਤਿ ਸ੍ਰੀ ਅਕਾਲ ਜੀ। ਭਾਈ, ਦੱਖਣ ਅੱਗ ਲਾਤੀ ਹੈ।
ਹਲੇ ਕਿੱਥੇ ਲੱਗੀ ਤਾਂ ਲੱਗਣੀ ਨਹੀਂ।
ਲੱਗਣੀ ਚਾਹੀਦਾ। ਲਾਈਟ ਦੇਖ ਤੂੰ, ਦੱਖਣ ਚੜ ਗਿਆ, ਲਾਈਟ ਨਠਾਤੀ ਉਹਨਾਂ ਦਾ ਮੈਸੇਜ ਆ ਗਿਆ ਵੀ ਫਲਟ ਪੈ ਗਿਆ ਫਲਟ।
ਪੈ ਗਿਆ।
ਹੁਣ ਹਵਾ ਤੇ ਆਈ ਆ, ਫਲਟ ਪੈਣੀ ਪੈਣਾ ਹੈ ਕਿ ਨਹੀਂ?
ਕੂਲਰ ਉਹ ਲੱਗਿਆ।
ਕੂਲਰ ਪਾਉਂਦਾ। ਗੰਨੇ ਬਹੁਤ ਪਾਣੀ ਮੰਗਦੇ ਆ, ਸਾਰੇ ਗੰਨੇ ਸੁੱਕੇ ਪਏ, ਬੂਟੇ ਸੁੱਕੇ ਪਏ ਆ।
ਲਾਈਟ ਹੀ ਨਹੀਂ ਆਉਂਦੀ ਕਿਆ
ਹੋਰ ਹੁਣ ਆਹ ਦੱਖਣ ਨਾ ਤਾਂ ਇਹਨੇ ਪੈਣਾ ਨਾ ਪਾਉਣਾ ਨਾ, ਲਾਈਟ ਦਾ ਕੰਮ ਕਰਤਾ ਇਹਨੇ ਗੋਲ। ਲਾਈਟ ਨਹੀਂ ਆਉਂਦੀ ਅੱਜ। ਕੱਲ ਭਜਾ ਪਿਆ ਕੰਮ ਉਹ ਵੀ, ਜੇ ਦੱਖਣ ਦੁੱਖਣ ਖੜ ਗਿਆ। ਸੋਮਵਾਰ ਨੂੰ ਵੀ ਦੱਸ ਦਿਆ ਸੀ ਵੀਰ, ਕਹਿੰਦੇ ਵੀ ਦੱਸਿਆ ਪਿਆ।
ਐਤਵਾਰ ਨੂੰ।
ਐਤਵਾਰ ਨੂੰ, ਸੋਮਵਾਰ ਨੂੰ?
ਐਤਵਾਰ ਨੂੰ।
ਕਿਆ ਦਿਨ ਹੋ ਗਿਆ ਅੱਜ?
4-5 ਦਿਨ ਤੱਕ, 3-4 ਦਿਨ ਤੱਕ, 3 ਕੁ ਦਿਨ ਤੱਕ।
ਜਾਂ ਥੋੜੀ ਤਾਂ ਤੁਰ ਪੈਣੀ ਇਹ ਹੈ।
ਜੰਮੇ ਆਉਣੀ ਜਾਣ ਨਾਲ।
ਹਾਂ, ਇੱਕ ਦਿਨ ਲੇਟ ਹੋ ਗਿਆ।
ਗੱਗਾ ਕਹਿੰਦਾ ਸਿਆੜ ਕੱਢ ਦੋ, ਮੈਂ ਤੂੰ ਰਹਿਣ ਦੇ, ਹੁਣ ਫਾਲੇ ਖੋਲਣਗੇ ਜਿਹੜਾ ਜੰਮਿਆ।
ਫਾਲ ਹੀ ਪਾਉਂਦੇ ਯਾਰ ਹੁਣ ਤੂੰ। ਫਾਲੇ ਲਿਆਂਦੇ ਪਏ ਕਿਤੇ, ਪਿੰਡ ਕਿਹੜੇ ਨੇੜੇ ਹੀ ਹੈ। ਮੈਂ ਤਾਂ ਇਹਨੂੰ ਕਹਿੰਦਾ ਮੈਂ ਸਿਆੜ ਕੱਢ ਦੇ, ਇਹ ਮੰਨਿਆ ਨਹੀਂ। ਕਹਿੰਦਾ ਫਾਲਿਆਂ ਨਾਲ ਵਾਹੁਣਾ, ਕਹਿੰਦਾ ਜੇ ਮਾੜੀ ਗਿੱਲ ਹੋ ਨਿਕਲਿਆ ਹੋਊਗੀ ਥੱਲੇ ਤੇ। ਇਹਦੇ 'ਚ ਨਾ, ਇਹਦੇ 'ਚ ਪਤਾ ਕਿਆ ਚੱਕਰ ਦਾ, ਇਹਦੇ 'ਚ ਸਿਆੜ ਕੱਢਣਾ ਤਾਂ ਨਹੀਂ ਇਹਨੇ ਆਹ ਇਹਦੇ 'ਚ ਮਿੱਟੀ ਉਹਨੇ ਆਹ ਮਲਾਈ ਜਾਂਦੀ ਸੀ, ਇੱਥੇ ਮਿੱਟੀ ਜੰਮੀ ਹੋਣੀ ਸੀ ਬਸ।
ਇਹਨੂੰ ਲੋੜ ਨਹੀਂ ਹੈਗੀ।
ਉਹ ਨਹੀਂ ਯਾਰ, ਤੁਸੀਂ ਫਾਲੇ
ਉਹ ਇਹਨੇ ਹੇਠਾਂ ਨਹੀਂ ਮੰਨਦਾ, ਉੱਪਰ ਮਿੱਟੀ ਵਿੱਚ ਗੱਦਾਂ ਬਣਦਾ, ਵਧੀਆ ਹੁੰਦਾ ਕੰਮ ਉਹ ਸਿਆੜ ਨਾਲ।
ਹਾਂ
ਉਹ ਫਾਲਿਆਂ ਦਾ ਪਤਾ ਨਹੀਂ ਕਿੱਧਰ ਨੂੰ ਕਿਆ ਕਰੂਗਾ ਇਹ, ਦੇਖਣਾ
ਚੱਲ ਹੁਣ ਦੇਖੀ ਜਾਊਗੀ।
ਤੂੰ ਦੇਖੀ ਤੂੰ ਮੱਕੀ ਜੰਮਦੀ ਦੱਸ ਦੇ।
ਮੈਂ।
ਜੰਮ ਤਾਂ ਆਉਣੀ ਉਹ ਭਲਾ, ਜੰਮਣੇ ਤਾਂ ਨਹੀਂ ਕਹਿੰਦੇ ਵੀ ਅਸੀਂ ਜੰਮਣੀ ਨਹੀਂ।
ਦੇਖੀ ਬਸ ਹੁਣ।
ਮੈਂ ਦੇਖਦੇ ਤਾਂ ਹੈਗੇ ਹੀ ਅਸੀਂ।
ਤੂੰ ਜੋਹਰ ਦੇਖੀ ਬਸ।
ਦਿਖਾ ਦੇ ਜੌਹਰ। ਆਹ ਜੌਹਰ ਦਿਖਾ ਲਾ ਤੂੰ
ਪੱਟ ਲਾ ਹੋਊਗਾ, ਪਾਣੀ ਕੱਢ ਦੇ ਥੱਲੇ ਤੇ।
ਸਾਨੂੰ ਕਿਆ ਹੈ ਕਿ ਨਹੀਂ ਤੇਰਾ। ਲਿਆ ਲਿਆ, ਜੱਠਾ ਨਾ ਚੱਕ ਦੀ। ਅਸੀਂ ਅਜਾ ਪਹਿਲੇ ਵੀ ਰਹਿੰਦੇ ਬਣਨੇ ਨੂੰ। ਮੈਂ ਜੱਠਾ ਨਾ ਢਾ ਦੀ। ਉਹ ਚੱਲੇ ਨਹੀਂ, ਮੈਂ ਕਹਿੰਦਾ ਆਪੇ ਬਣਾਏ ਆ। ਵਧੀਆ ਯਾਰ, ਸਾਡੇ ਕੋਲ ਆਏ ਆ ਵੀ ਸਾਡਾ ਹੱਥ ਖੁੱਲਾ ਚੱਲਦਾ ਸੀਮਿੰਟ ਨੂੰ। ਹਾਂ
ਗਿਆ ਦੂਏ ਤੇ ਆ ਦੂਜਾ ਨਾਲ।
ਲੈ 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 ਲੈ। ਆ ਰੱਸੀ ਬਚਾ ਲੈ ਕਰ, ਉਹ ਤੋੜਤੀ ਕਹਾਂ ਤੈਂ ਵੱਡੇ ਰੱਤੀ ਰੂਟਾ ਵੀਟਰ ਦਾ ਦੱਸ ਵੀ ਤੂੰ ਚੱਕ ਕੇ ਸਾਈਡ ਕਰ ਦੇ ਉਹਨੂੰ।
ਬੜਾ ਡੰਡਾ ਢਿੱਲਾ ਕਰ ਦੇ।
ਕਰਦਾ ਬਹੁਤਾ ਡੂੰਘਾ ਨਾ ਬਚਾਈ, ਹਿਸਾਬ ਤੇ ਰੱਖੀ। ਬਸ ਬਹੁਤ ਹੈ, ਚੱਲ ਛੱਡ ਦੇ। ਹੋਰ ਹੋਰ ਛੱਡ ਮੜ ਜਾ। ਅਰੇ ਛੱਡ ਵੀ ਦੇ, ਆਏ ਨਹੀਂ ਮਾੜਾ ਛੱਡ।
ਬਸ ਠੀਕ ਹੈ। ਠੀਕ ਹੈ। ਇਹ ਕਹਿੰਦਾ ਗਿੱਲ ਨਿਕਲ ਆਊਗੀ ਥੱਲੇ ਤੇ, ਇੱਕ ਦਿਨ ਲੇਟ ਹੋ ਗਈ ਆਪਣੀ, ਇੱਕ ਦਿਨ ਲੇਟ ਹੋ ਗਿਆ ਕੰਮ। ਉੱਧਰ ਤੂੜੀ ਬਣਾਉਣੇ ਵਾਲੇ ਆ ਗਏ, ਤਾਂ ਕਰਕੇ ਲੇਟ ਹੋ ਗਿਆ ਕੰਮ। ਤੂੜੀ ਵੀ ਜ਼ਰੂਰੀ ਸੀ। ਗਿੱਲ ਤਾਂ ਬਹੁਤ ਹੈ ਯਾਰ, ਗਿੱਲ ਵਾਧੂ ਗਿੱਲ ਹੈ।
ਬਹੁਤ ਗਿੱਲ ਆ ਬਾਹਰ, ਇੰਨੀ ਗਿੱਲ ਥੋੜੀ।
ਸੁਹਾਗਾ ਮਾਰਦੇ, ਇਹਨੂੰ ਕਿਹਾ ਵੀ ਹੁਣੀ ਸੁਹਾਗਾ ਮਾਰ ਦੇ। ਉੱਧਰ ਕਾਲੇ ਦੇ ਫੋਨ ਆਉਂਦੇ ਆ।
ਬਹੁਤ ਗਿੱਲ ਹੈ।
ਮੈਂ ਕਿਹਾ ਹਾਲ ਨਾ ਛੇੜ ਮੈਨੂੰ, ਕਾਲੇ ਨੂੰ ਕਿਹਾ ਮੈਂ। ਮੈਂ ਕਿਹਾ ਅਸੀਂ ਬੀਜਣੀ ਆ ਮੱਕੀ। ਮੈਂ ਨਹੀਂ, ਟਰੈਕਟਰ ਪੁੱਛ ਲੈ, ਮੈਂ ਆ ਜਾਂਦਾ ਏ।
ਤੈਨੂੰ ਕਿਹਾ ਛੱਡਦਾ ਤੂੰ?
ਮੈਂ ਟਰੈਲੀ ਲਿਆਉਣੀ ਆ ਉੱਥੇ ਤੇ ਮਿੱਟੀ ਉਹਦੀਆਂ ਤੂੜੀ ਦੀਆਂ ਮੰਡ 'ਚ ਬਣਾਉਣ ਲੱਗਣਾ ਅੱਜ।
ਅੱਛਾ।
ਉਹ ਕਿੱਲੇ ਆ 10, ਤਕਰੀਬਨ 10 ਕਿੱਲਿਆਂ ਮਾ ਤੇ 20 ਟਰੈਲੀ ਤਾਂ ਬਣੂਗੇ ਹੀ।
ਘੱਟੋ ਘੱਟ।
ਦੋ ਟਰੈਲੀ, ਹਾਂ, 20 ਟਰੈਲੀ ਆਰਾਮ ਨਾਲ ਹੈ ਯਾਰ, ਵੱਢੀ ਵੀ ਸ਼ਾਮ ਨੂੰ ਹੈ। 21-22 ਤਾਂ ਹੋ ਜੂਗਾ, 20 ਤੇ ਥੱਲੇ ਨਹੀਂ ਆਉਂਦੀ ਮੈਨੂੰ ਉਮੀਦ ਹੈ। ਸ਼ਾਮ ਦੀ ਵੱਢੀ ਵੀ ਜਿਹੜੀ ਹੈ, 20 ਤੋਂ ਉੱਪਰ ਜਾਊਂਗੀ।
20 ਤੇ ਉੱਪਰ ਜਾਊਂਗੀਆਂ।
ਜਿਹੜੀ ਸ਼ਾਮ ਨੂੰ ਵੱਢ ਹੁੰਦੀ ਤੇ ਸਾਲਾ ਲਾਣ ਉੱਕਣਾ ਹੀ ਪਿਆ ਰਹਿੰਦਾ ਯਾਰ, ਸਾਜਰੇ ਵਾਲਾ। ਇਹਦੀ ਰਾਤ ਨੂੰ ਵੱਢ ਹੋਈ ਉਦੋਂ, ਉੱਕਣਾ ਹੀ ਲਾਣ ਪਿਆ ਸਾਲਾ। ਇਹਦਾ ਸਾਲੀ ਪਪੂਲਰਾਂ ਮਾ ਕਣਕ ਬਹੁਤ ਪਈ ਆ ਭਾਈ। ਇਹ ਭਈਏ ਵਿਹਲੇ ਨਹੀਂ ਹੈਗੇ, ਕਹਿੰਦੇ ਪਪੂਲਰਾਂ 'ਚ ਲੱਗੇ ਪਏ ਆ। ਬਹੁਤ ਕਣਕ ਖੜੀ ਵੀ ਹੈਗੀ ਹੈ ਜਾਂ ਵੱਢੀ ਵੀ ਹੈਗੀ, ਖੜੀ ਵੀ ਹੈਗੀ ਹੈ। ਕੋਈ ਕੱਢਦਾ, ਕੋਈ ਕੁਛ ਕਰਦਾ। ਇਹ ਦੱਖਣ ਹੋਰ ਤੇਜ਼ ਕਰਦੇ ਨੇ ਹੁਣ। ਰੱਸੀ ਨੂੰ ਚੱਕ ਕੇ ਥੱਲੇ ਤੇ ਰੱਸੀ ਨਹੀਂ ਹੁੰਦੀ। ਰੱਸੀ ਆ। ਹੋਰ ਕਿਆ ਹਾਲ ਹੈ? ਹੈ ਬਈ? ਤੇਰਾ ਕਿਆ ਕਹਿੰਦੇ ਇਹਨੂੰ? ਇਹ ਤਿੰਨ ਫਾਲ, ਦੋ ਫਾਲੇ ਵਿੱਚ ਕਾਹਤੇ ਲਈ ਜਾਂਦਾ ਇਹ? ਤੇ ਮੈਸੀ ਦੇ ਹਿਸਾਬ ਨਾਲ ਚੱਲਦਾ ਇਹ।
ਕਿਆ ਫਾਇਦਾ ਫਿਰ?
ਉਹੀ ਤਾਂ ਫਾਇਦਾ ਹੈ।
13 ਫਾਲਾ ਫਾਇਦਾ ਕੋਈ?
ਕਿਆ ਫਾਇਦਾ ਉਹਦਾ ਫਿਰ? ਮੈਂ ਉਹੀ ਕਹਿੰਦਾ, ਕਿਆ ਫਾਇਦਾ ਕਰਦਾ ਫਿਰ ਇਹ?
11 ਠੀਕ। ਫਿਰ 11 ਠੀਕ ਤੇ।
ਉਹੀ ਤਾਂ ਗੱਲ ਹੈ। ਵਿੱਚ ਫਾਲਾ ਨਹੀਂ ਜਾਣਾ ਚਾਹੀਦਾ ਤੇ ਕੰਢੇ ਫਾਲਾ ਜਾਣਾ ਚਾਹੀਦਾ।
ਹਾਂ।
ਵਾਹੁੰਦਾ ਬੜੇ ਆਰਾਮ ਨਾਲ, ਹੌਲੀ ਹੌਲੀ ਹੈ। ਹੁਣ ਸਿੱਟਿਆ, ਹੁਣ ਪਾਇਆ। ਸਮਝ ਗਿਆ ਰੇ ਆਰਾਮ ਚ ਕਿਆ ਕਹਿੰਦੇ ਆ। ਇਹਨਾਂ ਨੇ ਤਿੰਨ ਜੱਥੇ ਬਣਾਤੇ ਆ, ਇੱਕ ਉਹ ਬਣਾਉਂਦਾ ਗਾਹਾਂ ਜਾ ਕੇ। ਜੱਥੇ ਬਹੁਤ ਵਧੀਆ ਬਣਾਏ ਨੇ, ਮੇਰੇ ਵਾਲੇ ਖੇਤ ਵਰਤਿਆ ਜੈਲੇ ਨੇ ਵੀ, ਮੂਹਰੇ ਖੁੱਲ੍ਹਾ ਹੀ ਛੱਡਤਾ। ਇਹਨਾਂ ਨੇ ਕਰ ਲਿਆ, ਦੇਖ ਇੱਥੇ ਇੱਕ ਕਿਆਰਾ, ਇਹਨਾਂ ਕਿਆਰਾ ਕਿਆਰਾ ਕੋ ਕੱਢਤੇ। ਜਿੱਥੇ ਕਿਆਰਾ ਆਉਣਾ, ਵੱਟ ਆਉਣਾ, ਵੱਟ ਇੱਕ ਗੱਭੇ ਵੱਟ ਪੈਣੀ ਤੇ। ਇਹ ਵੀ ਲੋਟ ਖਾਲ ਚੱਕ ਹੋਊਗੀ। ਪਰ ਹਲੇ ਖੂੰਜੇ ਬਹੁਤ ਬਣ ਜਾਂਦੇ ਗੁੱਡਣੇ ਨੂੰ। ਜੇ ਗੁੱਡਣੇ ਆ ਨਾ ਆਪਾਂ ਨੇ, ਫਿਰ ਖੂੰਜੇ ਬਹੁਤ ਬਣਦੇ ਆ। ਆਹ ਪੰਗਾ ਪੈਂਦਾ ਇਹਨਾਂ ਦਾ। ਉਹ ਲਾ ਲੈ ਭੋਰਾ। ਕਰੀ ਜਾਂਦਾ, ਮੈਨੂੰ ਤਾਂ ਪਤਾ ਨਹੀਂ, ਸਮਝ ਨਹੀਂ ਆਉਂਦੀ ਸਾਲੀ।
ਇਹਨੂੰ ਬੰਨ ਲਾ, ਬੰਨ ਲਾ ਇੱਕ ਜਗ੍ਹਾ।
ਆ ਫਾਂਟ ਛੱਡ ਕੇ ਵਿੱਚੇ ਨਾ ਦੇਖ।
ਡਰਾਈਵਰੀ ਜ਼ਿਆਦਾ ਇਹਨਾਂ ਦੀ, ਮੇਰੀ ਡਰਾਈਵਰੀ ਨੂੰ ਮੈਂ ਮੇਰਾ ਬਾਹ ਦੇਖ ਲਈ ਕੁੱਤਾ ਰਹਿ ਕਿੱਧਰੇ ਵੀ।
ਆ ਫਾਂਟ ਛੱਡਨੇ ਆ, ਦੋ ਫਾਲਾਂ ਦੀ ਫਾਂਟ ਆ।
ਉਹੀ ਡਰਾਈਵਰੀ ਤੈਨੂੰ ਤਾਂ ਦੱਸਦਾ ਮੈਂ ਵੀ ਡਰਾਈਵਰੀ ਜ਼ਿਆਦਾ ਇਹਨਾਂ ਦੀ। ਉਹ ਕਹਿੰਦਾ ਸੀ ਡਰਾਈਵਰ, ਡਰਾਈਵਰ ਸਵਾਹ ਡਰਾਈਵਰ ਆ, ਦੋ ਫਾਲੇ ਛੱਡ ਗਿਆ। ਇਹਨੂੰ ਪਤਾ ਹੀ ਲੱਗਦਾ, ਦੋ ਤੇ ਉਹ ਘੱਟ, ਦੋ ਤੇ ਉਹ ਘੱਟ ਫੇਰ ਹੈ। ਇਹਨੂੰ ਪਤਾ ਨਹੀਂ ਲੱਗਦਾ ਵੀ ਕਿੱਥੇ ਆਉਣੀ ਹੈ ਫਾਟ। ਨਹੀਂ ਮੈਨੂੰ ਫੜਾ ਆਏ ਸਾਲੇ ਨੂੰ ਦੇਖਾਂ ਤਾਂ ਇੱਕ ਵੀ ਫਾਟ ਹੀ ਵਿੰਗੀ ਹੋ ਜਾਵੇ। ਜੇ ਸਾਲੀ ਨੱਕ ਦੀ ਸੇਧ ਨੂੰ ਸਿੱਧੀ ਨਾ ਗਈ। ਉਹ ਪਰਲੀ ਵੀ ਇੰਨੀ ਓ ਬਚਣੀ ਹੈ, ਦੇਖ ਲਈ ਤਜਰਬਾ ਇਹ ਵੀ। ਚੱਲ ਇਹਨੂੰ ਤਾਂ ਪਤਾ ਨਹੀਂ ਹੈ ਵੀ ਅਸੀਂ ਕਿਆ ਕਹਿੰਦੇ ਆ, ਉਨੀ ਓ ਬਚਣੀ ਹੈ, ਦੇਖ ਲਈ।
ਚੱਲ ਦੇਖਦੇ ਆ।
ਦੇਖਦਾ ਹੀ ਆ।
ਆ ਮੱਕੀ ਵੀ ਖੜੀ ਆ ਹੁਣ।
ਹੈਂ? ਮੱਕੀ ਖੜਾਤੀ ਹੁਣ।
ਪਕਾਉਣੀ ਫਿਰ, ਹੈਂ।
ਹੁਣ ਦੀ ਕੁੱਕੜੀ ਪਾ ਲੈਣੀ, ਜਿਹਦਾ ਮਿੱਤਰਾ ਲੱਗ ਗਿਆ ਪੈਣਾ ਹੁਣ। ਬੱਚੇ ਤਾਂ ਕਹਿੰਦੇ ਵੀ ਪਕਾਊ ਕਰ ਇਹਨੂੰ, ਇਹਨੂੰ ਪਕਾਊ ਕਰੋ ਬਾਈ। ਥਾਪੜੇ ਹੈਗੇ ਜਾਨਵਰ, ਠੀਕ ਨਹੀਂ ਗੱਲ? ਜੇ ਤਾਂ ਹੁਣ ਜਾਨਵਰ ਆਉਣ ਲੱਗ ਗਏ, ਫਿਰ ਤਾਂ ਸਾਨੂੰ ਅਚਾਰ ਵਾਲੇ ਨੂੰ ਸੁੱਟਣੀ ਪੈਣੀ ਹੈ, ਸਿੱਧੀ ਗੱਲ ਹੈ। ਫਿਰ ਅਚਾਰ ਨੂੰ ਜਾਣੀ ਪੈਣੀ ਹੈ ਤੇ ਘਰ ਵੀ ਨਾ ਇਹ ਮਾਈ ਜਾਣ, ਫਿਰ ਕੁੱਕੜੀ ਤੋੜ ਕੇ ਫਿਰ ਸੁੱਟ ਦੂੰਗੇ, ਠੀਕ ਨਹੀਂ? ਟੱਕਰਾ ਕਰ ਲੂੰਗੇ, ਜਿੱਧਰ ਲੋਟ ਆ ਗਿਆ। ਤਿੰਨੇ ਚਾਰੇ ਵੈਰਾਈਟੀਆਂ ਜੇ ਹੋ ਕੇ ਦੇਖ ਲੈਣੀਆਂ ਹੁਣ। ਆਹ ਵੀ ਦੇਖ ਲਿਆ, ਟਾਲ ਵਾਲਾ ਵੀ ਕੰਮ ਦੇਖ ਲਿਆ।
ਘਾਟਾ ਤਾਂ ਇਹ ਚ ਵੀ ਨਹੀਂ ਹੈਗਾ ਤਾਂ।
ਹੈਂ?
ਘਾਟਾ ਤਾਂ ਇਹ ਵੀ ਹੁੰਦਾ।
ਘਾਟਾ ਕਿੱਥੇ ਤਾਂ ਯਾਰ?
ਘਾਟਾ ਹੀ ਵੀ ਹੁੰਦਾ।
ਘਾਟਾ ਤਾਂ ਨਹੀਂ ਤਾਂ ਹੈਗਾ ਇਹਦੇ ਮਾ।
ਹਾਂ।
ਇਹ ਖੇਤ ਵੀ ਵਿਹਲਾ ਹੋ ਜਾਣਾ ਤੈਨ। ਅੱਛਾ, ਇਹ 2 ਕਿੱਲੇ ਦੁਬਾਰਾ ਬੀਜ ਦਿੰਦਾ।
ਤੂੰ ਆ ਵੀ ਐਨੀ ਕੁ, ਜਿੰਨੀ ਕੁ ਤਾਂ ਹੁਣ ਵੇਚੀ ਤੀ ਆ।
ਹਾਂ।
ਤੈਨੂੰ ਖਰਚੇ ਫਰਚੇ ਤਾਂ ਸਾਰੇ ਨਿਕਲ ਗਏ।
ਹੋਰ?
ਐਨੀ ਚ।
ਹਾਂ, ਉਹ ਵੱਜ ਜਾਣੀ ਜੀ।
ਹਾਂ, ਉਹ ਬਾਇਆ ਜਣੀ ਸੀ।
ਉਹ ਵੱਜ ਜਾਣੀ ਜੀ। ਇੰਨਾ ਤਾਂ ਖਰਚਾ ਆਇਆ ਵੀ ਨਹੀਂ ਤਾਂ ਹੈਗਾ, 20,000 ਲਾਇਆ ਤਾਂ ਮੈਂ।
ਘੱਟ ਖਰਚਾ ਆਇਆ ਤਾਂ।
20,000 ਲਾਇਆ ਤਾਂ।
ਆਹੋ, ਹੁਣ ਵੀ ਤੈਨੂੰ ਸਾਰਾ ਖਰਚਾ ਕੱਢ ਕੇ ਪੈਸੇ ਬਾਹਰ ਗਿਆ, ਮੰਨ ਲਾ।
ਹਾਂ।
ਇਹ ਚ ਵੀ।
ਹਾਂ।
ਤੇ ਬਾਕੀ ਵਧੀਆ, ਰੱਬ ਸੁੱਖ ਰੱਖੇ, ਵਧੀਆ ਹੋ ਜਾਵੇ।
ਹੋਰ ਕਿਆ?
ਦਾਣਾ ਪੈ ਕੇ ਕਿਆ ਪਤਾ ਰੇਟ ਜ਼ਿਆਦਾ ਚਲੇ ਜਾਵੇ, ਫਿਰ ਤਾਂ ਬਾਹਰ ਨੇ ਆ ਰਹੇ ਆ।
1800 ਗਿੱਲੀ ਜਾਈ ਜਾਂਦੀ ਆ ਮੱਕੀ।
1800?
1800, 2000। ਵੱਢਦੀ ਸਾਰੇ ਲੈ ਜਾਣੀ, ਕੱਢਦੀ ਸਾਰੇ। ਸਮਝਿਆ? ਫਿਰ ਝਾੜ ਵੀ ਵੱਧ ਦਿੰਦੀ ਆ ਇਹ। ਜਿਹੜੇ ਹਾਈਬ੍ਰਿਡ ਬੀਜ ਆ ਨਾ, ਇਹ ਝਾੜ ਵੱਧ ਦਿੰਦੇ ਆ। ਇਹਦਾ ਫਰਕ ਪੈ ਜਾਂਦਾ ਫਿਰ। ਐਂ ਤਾਂ ਹੁਣ ਦਾਣੇ ਨੂੰ ਸਭ ਮੱਕੀ ਹੋ ਜਾਣੀ ਐ। ਮੱਕੀ ਜਾ ਜਾਣ ਲੱਗ ਗਈ, ਭਰ ਜਾਣੀ ਮੰਡੀ, ਦੇਖ ਲੈ। ਫਿਰ ਕਣਕ ਭਰੀ ਵੀ ਹੁੰਦੀ ਆ, ਐਂ ਭਰ ਜਾਂਦੀ ਆ। ਇੱਥੋਂ ਮੱਕੀ ਦੀ ਪਛਾਣ ਵੀ ਜ਼ਿਆਦਾ ਹੈ। ਆਪਣੇ ਆਪਣੇ ਏਰੀਆ ਮੈਂ ਬਹੁਤ ਬੀਜ ਹੋਈ ਹੈ।
ਕਈ ਵਾਰ ਰੇਟ ਨਹੀਂ ਨਾ ਖੜਦਾ ਪੱਕਾ, ਗੱਲ ਤਾਂ।
ਟਾਲ ਨੂੰ ਯਾਰ ਬਹੁਤ ਜਾਂਦੀ ਹੈ।
ਜੇ ਇਹਦੇ ਪੇ MSP ਮਿਲੇ, ਬੰਦਾ ਇਹੀ ਲਾ ਲਵੇ।
ਲੈ ਹੋਰ।
ਯਾਰ ਇਹ ਚੀਜ਼ ਹੈ।
ਹੋਰ ਕਿਆ, ਨਾਲੇ ਪਾਣੀ ਬਚੂਗਾ, ਹੈ ਕਿ ਨਹੀਂ?
ਜ਼ਰੂਰਤ ਹੈ ਕਿ ਧਾਨਾਂ ਦੇ ਬੱਟਾ ਵੱਢਦੇ ਨੇ ਫਿਰ ਨਾ।
ਹੋਰ ਕਿਆ।
ਫੇਰ ਤੇਰਾ ਦੂਆ ਕੰਮ ਦੇਖ ਲੈ ਤੂੰ, ਇੰਨੀ ਟਾਲ 'ਤੇ ਮੱਕੀ ਜਾਂਦੀ ਆ। ਸ਼ਾਮ ਨੂੰ ਕੱਲ੍ਹ ਤਿੰਨ ਟਰੇਲੇ ਮਿਲੇ, ਰਾਤ ਨੂੰ ਮੈਨੂੰ ਜਾਂਦੇ। ਇਹ ਜਾਂਦੀ ਐ ਸਵੇਰੇ ਜਾਣੀ ਸਾਜਰੇ, ਜਿਹੜੀ ਸ਼ਾਮ ਨੂੰ ਮੰਗਾਈ ਵੀ ਉਹ ਸ਼ਾਮ ਨੂੰ ਜਾਣੀ ਆ ਫਿਰ। ਕੱਲ੍ਹ ਮੈਨੂੰ ਤਿੰਨ ਟਰੇਲੇ ਮਿਲੇ ਆ, ਦੇਖ ਲੈ ਤੂੰ, ਉੱਥੇ ਤੇ ਭਰੇ ਵੀ ਜਾਂਦੇ ਆ ਟਾਲ ਵਾਲੇ ਤੇ। ਅੱਜ ਫੇਰ ਵੱਢਦੇ ਆ ਉੱਥੇ ਮਨਸੂਬੇ ਕੋਲ ਨੂੰ।
ਉਹ ਦੋ ਦੋ ਫਲ ਰਹਿ ਗਏ ਯਾਰ।
ਤੈਨੂੰ ਮੈਂ ਕਹੀ ਨਹੀਂ ਜਾਂਦਾ।
ਆ ਦੋ ਫਲ ਕੋਈ ਛੱਡ ਗਿਆ ਬਾਈ।
ਮੈਂ ਬੈਠਾ ਫਿਰ ਹੁਣ, ਮੈਂ ਬੈਠਾ।
ਬੱਬਾ ਤੂੰ ਕਰੀ ਜਾਣ ਤੈਨੂੰ।
ਲੈ ਕਰੀ ਜਾਣ।
ਕਿਤੇ ਨਾ ਕਿਤੇ ਉਹੀ ਕੰਮ ਨਾ ਕਰੇ
ਤੂੰ। ਥੋੜੇ 13 13 ਕਾਹਨੂੰ ਬਣਾਏ ਆ ਇਹ? ਫਿਰ ਗਿਆ ਨੌ ਹੀ ਠੀਕ ਤੇ।
ਇਹਦੇ ਅੱਗੇ ਤੂੰ ਹੀ ਬਾਬਾ ਵਾਹਿਆ ਕਰੇ।
ਹਾਂ।
ਇਹ ਵੀ ਨਹੀਂ ਪਤਾ ਇਹਦਾ।
ਦਿਮਾਗ ਹਿੱਲਿਆ ਹੋਇਆ। ਨਹੀਂ, ਬੰਦੇ ਨੂੰ ਹਿਸਾਬ ਕਿਤਾਬ ਤਾਂ ਆਉਣਾ ਚਾਹੀਦਾ। ਖਬਰ ਸਾਲੀ ਸੁਧਾ ਕਿੱਧਰ ਘੁੰਮਦੀ ਹੋਣੀ ਸਾਲੀ। ਹਾਂ। ਦੋਏ ਫੇਰ, ਦੋਏ ਛੋਟੇ ਛੋਟੇ ਫੇਰ ਹੋਣੇ ਆ, ਇੱਕ ਪੂਰਾ, ਇੱਕ ਛੋਟਾ। ਹਾਂ।
ਕਾਲਾ।
ਹੈਲੋ। ਹਾਂ, ਆ ਗਿਆ, ਆ ਗਿਆ।
ਗੁਰਿੰਦਰ।
ਗੁਰਿੰਦਰ ਨੇ ਅੱਜ ਜਾਣਾ ਹੈ ਖਾਲਸਾ ਵਿਰਾਸਤ ਦੇਖਣ ਚਮਕੌਰ ਸਾਹਿਬ।
ਸਕੂਲ ਵੱਲ ਤੇ?
ਹਾਂ। ਕੱਲ੍ਹ ਕਹਿੰਦਾ, "ਦਾਦੂ, ਮੈਨੂੰ 150 ਰੁਪਇਆ ਦੇ ਦੇ," ਕਹਿੰਦਾ, "ਮੈਂ ਤਾਂ ਚਮਕੌਰ ਸਾਹਿਬ ਮੱਥਾ ਟੇਕ ਕੇ ਆਉਣਾ ਕੱਲ੍ਹ ਨੂੰ।" ਮੈਂ ਕਿਹਾ, "ਚੱਲ।" ਕਹਿੰਦਾ, "ਅੱਜ ਜਾਣਾ ਮੈਂ।" ਕੱਲ੍ਹ ਕਹਿੰਦਾ, "ਮੈਨੂੰ ਲੈ ਕੇ ਤਾਂ ਗਏ ਨਹੀਂ।" ਮੈਂ ਕਿਹਾ, "ਕੱਲ੍ਹ ਨੂੰ ਲੈ ਕੇ ਜਾਊਂਗੇ।" ਕਹਿੰਦਾ, ਫਿਰ ਉਹਨਾਂ ਨੇ ਪੈਸੇ ਕਾਹਦੇ ਲਏ ਆ? ਕਹਿੰਦਾ ਵੀ ਅੱਜ ਲੈ ਕੇ ਜਾਣੇ ਤੇ ਉਹਨਾਂ ਨੇ। ਮੈਂ ਕਿਹਾ, ਅੱਜ ਤਾਂ ਨਹੀਂ ਲੈ ਕੇ, ਗੱਡੀਆਂ 'ਮਾ ਤੇਲ ਵੀ ਪਾਉਣਾ ਤਾਂ, ਤਾਂ ਹੀ ਜਾਊਂਗੇ। ਤਾਂ ਹੀ ਅੱਜ ਤੇਲ ਪਾਉਂਗੇ, ਕੱਲ੍ਹ ਨੂੰ ਚਮਕੌਰ ਸਾਹਿਬ ਜਾਣਾ।
ਚਮਕੌਰ, ਚਮਕੌਰ। ਤਾਂ ਵਧੀਆ ਫਿਰ ਤਾਂ।
ਹੋਰ ਕੀ।
ਸ਼ੁਕਰ ਹੈ।
ਹਾਂ।
ਸਕੂਲ ਵਾਲਾ ਕਰਿਆ ਕੰਮ ਇਹ ਵੀ।
ਨਾ, ਨਾ, ਪੰਜਾਬੀ ਲੱਗ ਗਈ ਉਰੇ।
ਵਧੀਆ।
ਪੰਜਾਬੀ ਲੱਗ ਗਈ ਇੱਥੇ, ਪੰਜਾਬੀ ਲੱਗ ਗਏ ਪੜ੍ਹਾਉਣ। ਠੀਕ ਹੈ, ਚਾਹੀਦੀ ਹਰੇਕ ਸਕੂਲ ਮਾ ਪੰਜਾਬੀ ਚਾਹੀਦੀ ਯਾਰ।
ਪੰਜਾਬੀ ਤਾਂ ਪਹਿਲ ਚਾਹੀਦੀ ਹੈ।
ਪੰਜਾਬੀ ਪਹਿਲ, ਪਹਿਲ ਪੰਜਾਬੀ ਨੂੰ ਚਾਹੀਦੀ ਹੈ।
ਬਾਕੀ ਬਾਅਦ ਚ।
ਬਾਕੀ ਪਹਿਲਾਂ ਗੱਲਾਂ ਬਾਅਦ ਚ, ਗੁਰਦਾਸ ਮਾਨ ਦੇ ਗਾਣੇ ਹੈ ਕਿ ਨਹੀਂ? ਪਹਿਲਾਂ ਪੰਜਾਬੀ। ਚੱਲ ਮੈਂ ਛੱਡਿਆ, ਮੈਂ ਉਹਦਾ ਟਾਈਮ ਹੋ ਜਾਣਾ।
ਚਲੋ ਜੀ, ਚਲਿਏ, ਆ ਵੀ ਚਲੇ ਘਰ ਨੂੰ।
ਓਕੇ।
ਇਹ ਆਣਾ ਬਾਕੀ।
ਬਾਈ ਮੈਂ ਦੂਰ ਕਰਕੇ ਆ ਜਾਣਾ ਹੁਣ। ਆਹ ਸਮਾਨ ਤਾਂ ਅੰਦਰ ਹੀ ਛੱਡ ਦੇਵਾਂ ਹੁਣ, ਜਿਹੜਾ ਹੁਣ ਹਲ ਵਿੱਚ ਹੁੰਦਾ ਜਾਊਗਾ। ਲੈ ਜਾਂਦਾ, ਉੱਥੇ ਕਿਆ ਕਰਨਾ ਮੈਂ?
ਚਲੋ।
ਮੈਂ ਕਿਹਾ ਲੈ ਜਾਂਦਾ ਚਾਬੀ।
ਉਹ ਬਾਈ, ਚਾਬੀ ਨਾਲ ਲੈ ਜਾ ਆਪਣੀ।
ਹੋਰ ਕਿਆ?
ਰਾਤ ਫੇਰ ਚੋਰੀ ਹੋ ਗਈ ਉੱਥੇ।
ਕਿੱਥੇ ਹੋ ਗਈ?
ਝੱਲੀਆਂ।
ਕਿਹਦੀ?
ਸਰਪੰਚ ਦੇ ਕਿੱਥੇ ਮੋਟਰ ਪਾ।
ਕਿਹੜੇ ਸਰਪੰਚ ਦੇ?
ਝੱਲੀਆਂ ਸਰਪੰਚ ਹੈ ਨਹੀਂ ਹੈ?
ਹਾਂ, ਹਾਂ।
ਹਾਂ, ਉਹ ਜਨਰੇਟਰ ਲੈ ਗਏ।
ਜਨਰੇਟਰ ਦਾ, ਉਹਦਾ ਜਨਰੇਟਰ ਹੁੰਦਾ ਉੱਥੇ। ਯਾਰ, ਹੱਦ ਹੋ ਗਈ ਸਾਲੀ।
ਆ ਤੈਨੂੰ ਮੈਂ ਸਾਰਾ ਵੀਡੀਓ ਦਿਖਾਉਂਦਾ ਤੈਨੂੰ ਮੈਂ।
ਹਾਂ।
ਮੈਂ ਨਾ ਮਿੱਟੀ ਗਲਤ ਪਾਤੀ ਇਹਦੇ ਚ।
ਮਿੱਟੀ ਨਹੀਂ ਗਲਤ ਪਾਈ।
ਫਿਰ ਸੁੱਕੀ ਹੁਣ।
ਪਾਣੀ ਗਲਤ ਪਾਇਆ ਤੁਸੀਂ ਇਹਦੇ ਚ।
ਪਾਣੀ ਤਾਂ ਪਾਉਣਾ ਹੀ ਦੱਸ ਵੀਰ। ਲੈ। ਮੈਂ ਨਾ ਉੱਪਰ ਮਿੱਟੀ
ਦਲਦਲ ਬਣੀ ਪਈ ਆ ਸਾਲੀ, ਬੈਠ ਜਾਣੀ ਹੌਦੀ।
ਲੇਲੀ ਬਣ ਗਈ। ਹੁਣ ਮਿੱਟੀ ਕੱਢੋ ਸਾਰੀ ਸੁੱਕੀ ਗਿੱਲੀ, ਪਹਿਲਾਂ ਗਿੱਲੀ ਕੱਢ। ਆ ਕੱਢ ਗਿੱਲੀ।
ਉਰੇ ਹੌਦੀ ਬਣਨੀ।
ਹੌਦੀ ਬਣਾਉਣ ਲੱਗਿਆ।
ਪਾਣੀ ਮੰਗਦੇ
ਥੋੜਾ ਨੱਕਾ ਅੰਦਰ ਕਰਾਤਾ।
ਬੂਟੇ ਪਾਣੀ ਮੰਗਦੇ ਆ ਸਾਲੇ। ਹੋਰੇ ਦੀ ਕੰਮ ਲੋਟ ਆਉਂਦੇ, ਗੰਨੇ ਨੂੰ ਤੇ ਕੀੜੀ ਬਹੁਤ ਪਈ ਹੋਈ ਆ।
ਜਿਹਦਾ ਨਿਕਲਦਾ ਨੱਕਾ ਉਰੇ, ਫੇਰ ਤਾਂ ਮੂੰਹ ਦਾ ਇੱਧਰ ਹੋਣਾ, ਖਾਲ ਕਿੰਨੀ ਨੂੰ, ਹੁਣ ਮੂੰਹ ਇੱਧਰ ਹੋਣਾ ਏ।
ਇੱਧਰ ਨੂੰ ਕਰ ਦੂੰਗੇ।
ਹਾਂ।
ਦੱਲੀ ਪੁੱਜਿਆ ਪਈ ਸਾਡੇ ਚ।
ਹੈਂ?
ਦੱਲੀ ਬਾਈ, ਦੱਲੀ।
ਦੱਲੀ ਭਾਈ ਵਿਹਲਾ ਹੋ ਗਿਆ ਤੂੜੀ ਤੇ।
ਕੱਲ੍ਹ ਨੂੰ ਲਾਉਣਾ ਹੋ ਝੱਟ।
ਕੱਲ੍ਹ ਨੂੰ ਫੇਰ ਇਹਦੀ ਜਾਂ।
ਨਿਬੜ ਜਾਣਾ, ਆਪਣੀ ਰਹਿ ਗਈ ਹੁਣ।
ਹਾਂ, ਠੀਕ ਹੈ।
ਦੱਲੀ ਆ ਉੱਥੇ ਨੂੰ ਖੜ। ਦੱਲੀ ਦੀ ਵੀ ਭਾਈ ਫਤਿਹ ਕਬੂਲ ਕਰਿਓ। ਦੱਲੀ ਬੁਲਾ ਫਤਿਹ। ਸਤਿ ਸ੍ਰੀ ਅਕਾਲ ਜੀ। ਕਬੂਲ ਕਰਿਓ ਭਾਈ।
ਹਾਂ ਠੀਕ ਆ, ਉਹੀ ਆ, ਉਹ ਸੁੱਟ ਸੁੱਕੀ ਮਿੱਟੀ। ਖੇਤ ਮਾ ਤੇ ਸਿੱਟ, ਖਾਲ ਕਾਹਨੂੰ ਪੱਟਦਾ, ਪਹਿਲੇ ਨਹੀਂ ਪੈਂਦੀ ਇਹ ਤਾਂ।
ਉਹ ਬਾਈ ਖਾਲ ਬਾਉਣੀ ਨਹੀਂ ਹੈਗੀ, ਪਨੀਰੀ ਦੀ ਖਾਲ ਆ ਇਹ।
ਹਾਂ।
ਪੈਪ ਨਾ ਵੱਢ ਦੀਂ ਕਿਤੇ, ਫੇਰ ਲਿਆਉਣਾ ਪੈਵੇ ਸਾਨੂੰ।
ਕੋਈ ਗੱਲ ਹੋਰ ਆ ਜੂ ਕਹਿਣਾ। ਆਹੋ। ਇਹਦੇ ਮੁੱਲਾ ਦਾ ਪੈਪ ਦਾ ਟੱਕਰਾ ਲਾ ਦੇਣਾ।
ਰੂੜੀ ਬਜਾ ਲਾ।
ਬਸ, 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 ਬਸ।
911, 911 ਦਾ ਕੰਮ ਹੋਇਆ ਵਾ।
911, 911 ਕਹੂੰਗਾ ਦੱਲੀ ਨੂੰ।
911।
ਸੋਨਾਲੀਕਾ, ਸੋਨਾਲੀਕਾ 60, ਸੋਨਾਲੀਕਾ 60।
855।
ਸੋਨਾਲੀਕਾ 60, ਸੋਨਾਲੀਕਾ
ਹਟਦਾ ਹੀ ਨਹੀਂ, ਕਹੀ ਨਹੀਂ ਛੱਡਦਾ।
855।
ਇਹਨੂੰ ਪਤਾ ਨਹੀਂ ਕਿਆ ਦੇਖਿਆ, ਕਿਆ ਖਾ ਕੇ ਭੇਜਿਆ ਇੱਧਰ ਨੂੰ।
ਅਸੀਂ ਮਿੱਟੀ ਪਾਈ ਜਾਂਦੇ, ਕੱਢੀ ਜਾਂਦਾ।
ਉਹ ਮੇਰੇ ਖਾਣਾ ਹੈ ਨਹੀਂ।
ਕਿਆ?
ਇਹ ਅਸੀਂ ਨਹੀਂ ਖਾਣਾ, ਮੇਰੇ ਖਾਣਾ।
ਕਾ ਜਾ ਅਸੀਂ ਖਾਣਾ।
ਦੇਸੀ ਦਾ ਕੜਾਹ ਖਾਧਾ ਵਾ।
ਕਹਿੰਦਾ ਓਏ।
ਦੇਸੀ ਘੀ ਦਾ ਕੜਾਹ ਖਾਧਾ।
ਖਾਧਾ, ਪੰਮੇ ਨੇ ਨਹੀਂ ਖਾਣਾ। ਪੁੱਛ ਲੈ ਹੁਣ ਕਿਆ ਖਾਧਾ।
ਅਸੀਂ ਤਾਂ ਚੱਜ ਦੀ ਲਿਆਉਂਦੇ ਚੱਕ ਕੇ ਘਰ ਤੇ ਯਾਰ।
ਓ ਯਾਰ, ਹਜੇ ਕਹੀ ਦਾ ਤਾਂ ਕੰਮ ਹੀ ਥੋੜਾ ਜਿਹਾ। ਇਹਦਾ ਮੈਂ ਊਂ ਰੱਖੀ ਸੀਮੈਂਟ ਰਲਾਉਣ ਨੂੰ ਰੱਖੀ ਹੋਈ।
ਖੇਲਾਂ ਕਰੀ ਜਾਂਦੇ। ਇਹ ਸਾਲੀ ਸੀਮੈਂਟ ਦੀ ਕਿਆ ਰਲਾਉਣੀ?
ਸੀਮੈਂਟ ਰਲਾਇਆ ਹੀ ਨਹੀਂ ਇਹਦੇ ਨਾਲ।
ਹਾਂ, ਸੀਮੈਂਟ ਰਲਾਉਣ ਨੂੰ ਰੱਖੀ ਵੀ ਦੀ ਤਾਂ ਮੈਂ। ਦੱਬ।
ਦੇਖ ਇੱਧਰ, ਮੈਂ ਤੇਰੀ ਪੋਜੀਸ਼ਨ ਬਣਾ, ਪੋਜੀਸ਼ਨ ਬਜਰੀ ਚੌਕ।
ਆਏ ਹਾਏ ਹਾਏ, ਦੱਲੀ।
ਨਿਸ਼ਾਨੀ ਲਾ ਕੇ ਦੇ ਜਾ, ਮੈਂ ਰੋੜੀ ਪਾ ਲੈਂਦਾ।
ਕਿਆ ਕਹਿੰਦਾ ਦੱਲੀ ਫਿਰ?
ਹਾਂ।
ਕਿਆ ਕਹਿੰਦਾ?
ਕਹਿੰਦਾ ਜਿਹੜਾ ਅਸੀਂ ਖਾਂਦੇ ਸਮਾਨ, ਕਹਿੰਦਾ ਪੰਮੇ ਨੇ ਥੋੜ੍ਹਾ ਖਾਣਾ। ਪੁੱਛ ਲੈ ਹੁਣ ਕਿਆ ਖਾਂਦਾ ਇਹ।
ਦੇਸੀ ਕੜਾਹ ਖਾਂਦਾ।
ਪਰ ਇੱਕ ਗੱਲ ਦੇਖ ਲੈ ਬਾਈ, ਓ ਇੱਕ ਚੀਜ਼ ਦੇਖ ਲੈ, ਦੱਲੀ ਬਿਨਾ ਪੂਰਾ ਨਹੀਂ ਪੈਣਾ ਕੰਮ, ਕੋਈ ਵੀ ਲਾ ਲੈ।
ਕਿੱਥੇ ਪੈ ਜੂ ਬਾਈ? ਜੇ ਡਰਾਈਵਰ ਬਿਮਾਰ ਹੋ ਗਿਆ ਤਾਂ ਦੱਲੀ ਨੇ ਚੱਲਣਾ।
ਇਹਦਾ ਇੱਕ ਨਹੀਂ ਰਹਿਣਾ ਤੁਹਾਡਾ।
ਹਾਂ। ਐਕਣੀ ਪਾ ਦੀ ਉੱਪਰ ਨੂੰ, ਕੋਈ ਚੱਕਰ ਨਹੀਂ।
ਇਹਦਾ ਕਿਆ ਹੈ?
ਪਹਿਲੀ ਸੁੱਕੀ ਮਿੱਟੀ ਪਾ ਦੇਣੀ।
ਪਾਈ ਆ ਕੱਢ ਕੇ ਹੁਣ।
ਪਾਣੀ ਲਾਤਾ ਇਹਨਾਂ ਨੇ।
ਭਾਈ ਗਰਮੀ ਬਹੁਤ ਆ ਪੰਮੇ ਅੱਜ। ਓ ਪੰਮੇ।
ਹਾਂ।
ਅੱਜ ਗਰਮੀ ਬਹੁਤ ਆ।
ਗਰਮੀ ਕਾਹਦੀ ਆ?
ਕਿਆ ਕਰੀਏ?
ਠੰਡ ਹੁੰਦੀ ਆ, ਠੰਡ ਹੋ ਜਾਂਦੀ ਬਹੁਤ।
ਫੇਰ ਠੰਡ ਨੂੰ ਗਾਲਾਂ ਕੱਢੀ ਜਾਣੀਆਂ।
ਇਹ ਗਰਮੀ, ਗਰਮੀ ਗਾਲਾਂ ਕੱਢੀ ਜਾਂਦੀ।
ਆ ਤਾਂ ਮੱਛਰਦਾਨੀ ਕੱਢਾਂ, ਇੱਧਰ ਗਰਮੀ ਲੱਗਣ ਲੱਗ ਗਈ ਬਾਈ।
ਏਸੀ ਲਾਇਆ ਕਰ।
ਏਸੀ, ਏਸੀ ਕਿੱਥੇ?
ਹਾਂ।
ਏਸੀ ਮਤਲਬ ਜਨਾਬ ਜੀ ਪੈਂਦੇ ਫਿਰ।
ਥੋੜਾ ਜਿਹਾ ਦਰਵਾਜ਼ਾ ਖੋਲ ਦਿਆ ਕਰੋ ਜਨਾਬ ਜੀ।
ਪੈਪ ਕੱਢ ਲਾ ਮੌਕਾ ਵਿੱਚ ਤੇ।
ਕਹਿੰਦਾ ਮੈਨੂੰ, ਕਹਿੰਦਾ ਏਸੀ ਲਵਾ ਲਾ, ਮੈਂ ਛੱਡ ਪਰਾਂ, ਕਿਆ ਕਰਨਾ।
ਚੱਲ ਲੈ ਕੇ ਆਈਏ ਅੱਜ ਯਾਰ, ਚੱਲ ਚੱਲੀਏ।
ਹੈਂ?
ਸ਼ਾਮ ਨੂੰ ਲੈ ਆਈਏ। ਉਹ ਕਿਸ਼ਤਾਂ ਕਰਾ ਦਿੰਦੇ ਆ।
ਹੈਂ?
ਕਿਸ਼ਤਾਂ ਕਰਾ ਦਿੰਦੇ ਆ।
ਕਿਸ਼ਤ ਨਹੀਂ ਬਾਈ ਕਰਾਉਣੀ, ਪਹਿਲੀ ਨਹੀਂ ਉਤਰਦੀਆਂ।
ਪਹਿਲੀ ਨਹੀਂ ਕਰਾਉਣੀ, ਕੈਸ਼ ਲਊਗੇ।
ਗਰਮੀ ਖਾ ਲੂਗਾ, ਆਪਾਂ ਕਿਸ਼ਤ ਨਹੀਂ ਕਰਾਉਣੀ।
ਉਹ ਕਿਸ਼ਤ ਮੈਂ ਭਰੀ ਜਾਊਂਗਾ ਯਾਰ, ਮੈਂ ਤੇਰੇ ਦੇਣੇ ਹੀ ਆ। ਹੋਰ ਦੱਸ। ਉਹ ਹੁਣ ਤੈਨੂੰ ਆਫਰ ਤਾਂ ਦੇਤੀ, ਕਿਸ਼ਤ ਤੇਰੀ ਮੈਂ ਭਰੀ ਜਾਊਂਗਾ।
ਯਾਰ।
ਆਪੇ ਭਰੀ ਜਾਣੀ ਕਿਸ਼ਤ ਤੇਰੀ ਯਾਰ, ਨਾਲੇ ਸਮਾਂ ਮੈਂ ਵੀ ਸੌਖਾ ਰਹੂੰਗਾ। ਇਕੱਠੇ ਦੇਣੇ ਗੱਲ ਹੌਲੀ ਹੌਲੀ ਦੇ ਹੋ ਜੂਗੇ। ਓ ਚੱਲ ਚੱਲੀਏ।
ਕੋਈ ਪੁਰਾਣਾ ਦੇਖਦੇ ਆ, ਪੁਰਾਣਾ ਦੇਖਦੇ ਕੋਈ।
ਉਹਨੇ ਵੀ ਗੇੜੇ ਦੇਣੇ ਉੱਧਰ ਫਿਰ। ਜਿਹੜੀ 600 ਯੂਨਿਟ ਆ, ਉਹ ਵੀ ਜ਼ਿਆਦੀ ਲੱਗਣੀ।
ਬਾਪੂ ਮਾਰਦੇ ਸਾਲਾ 600 ਯੂਨਿਟ ਪਿੱਛੇ ਤੋਂ ਗਰਮੀ 'ਚ।
ਆਪ ਬਾਹਰ ਬਹਿ ਕੇ, ਬਾਪੂ ਅੰਦਰ ਬਹਿ ਕੇ।
ਉਹੀ ਤਾਂ ਮੈਂ ਕਹਿੰਦਾ, 600 ਯੂਨਿਟ ਪਿੱਛੇ ਬਾਪੂ ਮਾਰਦੇ ਆ।
ਕਹਿੰਦਾ ਏ। ਯਾਰ ਮੈਂ ਵੀ ਨਹੀਂ ਏਸੀ ਲਾਉਂਦਾ ਹੈਗਾ, ਪੁੱਛ ਲੈ ਕਿਤੇ ਅੱਜ ਦੁਪਹਿਰ ਨੂੰ ਘੰਟਾ ਚੱਲ ਲਿਆ ਜੀ।
ਨਹੀਂ, ਸਰੀਰ ਨੂੰ ਗਰਮੀ ਆਉਣੀ ਚਾਹੀਦੀ ਹੈ ਵੈਸੇ। ਗਰਮੀ ਇੰਨੀ ਵੀ ਨਾ ਆਵੇ, ਬੰਦਾ ਮਰ ਜਵੇ।
ਪੈਪ ਨਾ ਮਾਰੀ ਕਰ ਕੋਈ।
ਹਲੀ ਬਰੀਕ ਬਰੀਕ ਐਨੀ ਨਹੀਂ ਦਾਣੇ ਜੇ।
ਓਏ ਫਾਲੇ।
ਬਾਪੂ ਕਹੀ ਕਹਿੰਦਾ ਪਾਣੀ ਕਰਕੇ ਗੰਨਾ ਪੀਲਾ ਹੁੰਦਾ।
ਕਿੰਨੇ ਫਾਲੇ ਤੇਰੇ ਕੋਲ? 11?
ਕਿਹੜੇ?
ਉਹ ਦੂਏ।
ਨੌ।
ਨੌ ਆ ਤੇਰੇ ਕੋਲ? ਸਪਰਿੰਗ ਵਾਲੇ?
ਕਿਆ ਹੋ ਗਿਆ?
ਵਾਹੁਣਾ ਖੇਤ ਮੈਂ।
13 ਪਾ ਤੂੰ।
ਉਹ ਜ਼ਿਆਦਾ ਹੋ ਜਾਣੇ ਤੇਰਾ ਯਾਰ।
ਲੈ ਲੈ।
ਨਹੀਂ।
13 ਤਾਂ ਬੜੇ ਹੋ ਜਾਣੇ, ਪੱਟ ਨਹੀਂ ਹੁੰਦਾ ਫਿਰ।
ਜ਼ਿਆਦਾ ਹੋ ਜਾਣੇ ਯਾਰ।
ਮਾਥੜ ਵਾਲੇ ਪਾ ਲਾ ਉਹਦੇ 11 ਖੜੇ।
ਨੌ ਪਾਈ ਤੂੰ, ਦੇਖੀ ਅਸੀਂ ਟਰੈਕਟਰ ਤੇਰਾ ਕਿਆ ਕਹੂੰਗਾ।
ਨੌ ਪਾਉਣੇ ਮੈਂ ਤਾਂ।
ਉਹ ਸਾਨੂੰ ਪਤਾ ਨਹੀਂ ਤਾਂ ਵੀ ਇਹਨੇ ਟਰੈਕਟਰ ਲੈਣਾ ਏ, ਨਾ ਅਸੀਂ ਰੂਟਾਵੀਟਰ ਵੇਚਣਾ ਥਾ, ਨਾ ਅਸੀਂ ਫਾਲੇ ਵੇਚਣੇ ਤੇ ਉਹ ਜਿਹੜੇ ਵੇਚੇ ਆ।
ਰੂਟਾਵੀਟਰ ਤੇ ਕੱਲ੍ਹ ਨੂੰ ਚੱਲ ਕੱਲ੍ਹ ਲੈ ਕੇ ਰੂਟਾਵੀਟਰ।
ਫਾਲੇ ਬਹੁਤ ਵਧੀਆ ਤੂੰ।
ਹਾਂ, ਵੇਚਣਾ ਹੀ ਨਹੀਂ ਤੇ ਹੁਣ ਮੈਨੂੰ ਕਿਆ ਪਤਾ ਤਾ ਵੀ ਲੈਣਾ।
ਨਾ, ਨਾ, ਆਪਣੇ ਨਾਲ ਦੀ ਤੀ ਉਹ।
ਰੂਟਾਵੀਟਰ ਲੈਣਾ ਬਾਈ ਨਾ ਮੈਂ ਕੱਲ੍ਹ ਨੂੰ ਬਾਈ। ਤੂੰ ਦੇਖ ਲਈ ਹਿੱਸਾ ਪਾਉਣਾ ਤਾਂ ਜੀ।
ਐ ਵਧੀਆ।
ਮੇਰਾ ਤੇ ਹੋਰੇ ਦੀ ਕੰਮ ਸੂਤ ਉਹਦਾ।
ਹੁਣ ਕਹਿੰਦਾ ਏਸੀ ਦਵਾਉਣਾ, ਦੱਸ ਮੈਨੂੰ ਹਿੱਸਾ ਪਾਉਣ ਤੋਂ।
ਉਹ ਤਾਂ ਉਹਦੇ ਪੈਸੇ ਦੇਣੇ ਆ ਨਾ ਮੈਂ, ਤਾਂ ਮੈਂ ਉਹਨੂੰ ਆਫਰ ਕਰਤੀ, ਮੈਂ ਕਿੱਥੇ ਏਸੀ ਦਵਾਉਣਾ ਤਾਂ ਉਹਨੂੰ। ਉਹ ਤਾਂ ਉਹਨਾਂ ਦਾ ਕਰਜ਼ਾ ਖੜਾ ਮੇਰੇ ਸਿਰ ਗੰਨੇ ਦੇ ਬੀਜ ਦਾ।
ਇੱਧਰ ਪਾ ਚੱਲ ਕਿਤੇ ਨਹੀਂ।
ਗੰਨੇ ਦੇ ਬੀਜ ਦਾ ਕਰਜ਼ਾ ਖੜਾ, ਮੈਂ ਚੱਲ ਇੱਕਣਾ ਉੱਤਰ ਜੂ ਥੋੜਾ ਥੋੜਾ ਕਰਕੇ, ਮੈਂ ਕਿਸ਼ਤ ਆ, ਮੈਂ ਤਾਰੀ ਜਾਣੀ 5-4 ਹਜ਼ਾਰ।
ਤੂੰ ਐਂ ਕਰ ਉਹੀ।
ਮੰਗਿਆ ਯਾਰ ਮੈਂ।
ਉਹ ਮੰਗਦਾ ਥੋੜੋ ਆ, ਮੈਂ ਤਾਂ ਗੱਲ ਕਰੀ ਆ ਉਹਦੇ ਵਾਸਤੇ, ਆਫਰ ਦਿੱਤੀ ਸੀ ਵੀ ਚੱਲ ਮੇਰਾ ਵੀ ਉੱਤਰ ਜੂ।
ਮੈਨੂੰ ਕਿਹਾ ਵੀ ਪੈਸੇ ਦੇ।
ਆ ਦੱਲੀ ਕਿਆ ਤੇਰੀ ਕਿਆ ਪਰਚੀ ਕਰਿਆ?
ਮੈਂ ਇੱਧਰ ਕਰਜ਼ਾ ਦੇਣਾ ਉਹਨੇ।
ਮੈਂ ਮੰਗਿਆ।
ਇੱਧਰ ਤਾਂ ਸੇਮ ਹੀ ਆ।
ਇਹਨੇ ਮੇਰੀ ਬੋਰਡ ਪਰ ਪਰਚੀ ਕਰੀ ਵੀ ਆ।
ਉਹ ਤਾਂ ਆਪਣੀ ਚੱਲ ਕੰਟੈਕਟ ਹੋਇਆ ਪਤਾ ਕੋਈ, ਦੱਲੀ ਤਾਂ ਕੋਈ ਨਹੀਂ ਕਰ ਸਕਦਾ ਉੱਥੇ।
ਮੈਂ ਤਾਂ ਕੋਈ ਕਹਿ ਨਹੀਂ ਸਕਦਾ।
ਸਾਲਾ ਕਨੈਕਟ ਹੋਇਆ ਪਿਆ ਦੱਲੀ ਨਾਲ।
ਦੱਲੀ ਕਨੈਕਟ ਤਾਂ ਮੇਰੇ ਗੈਲ ਹੋਇਆ ਵਾ ਤੁਹਾਡਾ।
ਗੱਲ ਹੈਗਾ ਜੱਸੇ ਨਾਲ।
ਦੱਲੀ ਗੈਲ ਵੀ ਨਹੀਂ ਹੋਇਆ ਵਾ, ਨਾ ਜੱਸੇ ਗੈਲ ਹੋਇਆ ਵਾ। ਕਨੈਕਟ ਤਾਂ ਮੈਂ ਕਰਿਆ ਵਾ।
ਜਿੱਦਣ ਪੈ ਗਈ ਪੇਮੈਂਟਾਂ, ਪਾ ਸਾਲੀ ਰੋਕ ਕੇ ਦਿੱਤੀ ਗੰਨੇ ਦੀ ਪੇਮੈਂਟ ਉਹਨਾਂ ਨੇ।
ਆ ਚੀਨੀ ਆ ਜਾਣੀ ਹੈ।
ਚੀਨੀ ਸਾਲੀ ਸੱਚ ਮਾਰਨੀ ਆ।
ਚੀਨੀ ਮਗਰ ਬਹੁਤ ਪੈਂਦਾ ਇਹ। ਹੈਂ?
ਚੀਨੀ ਦਾ ਕਿਆ ਕਰਾਉਣਾ ਸਾਲੀ ਦਾ ਕੀ
ਹਾਂ, 10 ਨੂੰ ਕਹੀ ਫਿਰਦਾ ਵੀ ਟੋਟਾ ਟੋਟਾ ਦਊਂਗਾ ਮੈਂ।
ਕਿਸੇ ਨੂੰ ਨਹੀਂ ਦੇਣਾ।
ਕਿਸੇ ਨੂੰ ਨਹੀਂ ਦੇਣਾ ਇਹਨੇ ਨਾਲੇ।
ਭਾਈ ਮੇਰੀ ਗੱਲ ਸੁਣ ਲਾ।
ਜਾਂ ਪਰ ਇਹ ਨਹੀਂ ਪੂਰਾ ਹੁੰਦਾ ਬਾਈ।
ਮੇਰੀ ਗੱਲ ਸੁਣ ਲਾ।
ਦੇਣਾ ਕਾਹਦੇ ਆ?
ਮੇਰੀ ਗੱਲ ਸੁਣ ਲਾ। ਉੱਪਰ ਦੇ ਹੇਠਾਂ ਤੱਕ ਦੇਣਾ ਪਹਿਲਾਂ।
ਉੱਪਰ ਦੇ ਤੱਕ।
ਨਹਾ ਕੇ ਕੱਪੜੇ ਪਾਇਆ ਮੈਂ।
ਮੇਰੀ ਕੋਈ ਗਲਤੀ ਨਹੀਂ ਹੈਗੀ।
ਆਹ ਠੀਕ ਹੈ ਚਾਚੇ, ਉੱਥੇ ਦਲਦਲ ਜੀ ਆ ਪਰਾਂ ਨੂੰ ਸਾਲੀ।
ਉਰੇ ਪਾਉਣੀ ਭਾਈ ਹੌਦੀ।
ਆਹ ਤਾਂ ਕੁਝ ਨਹੀਂ ਹੁੰਦਾ ਯਾਰ, ਸੁੱਕ ਜਾਣੀ ਇਹ।
ਦੇਖੀ।
ਨਾ, ਸੁੱਕ ਜਾਣੀ।
ਹੌਦੀ ਬਣੀ ਚਾਚਾ ਹੁਣ?
ਉੱਪਰ ਰੋੜੀ ਕੁੱਟ।
ਬਾਈ ਇਹਨੂੰ ਕਹਿ ਤਾ ਵੀ ਰੋੜੀ ਕੁੱਟ ਦੇ ਤੂੰ। ਹਾਂ। ਇੰਨੇ ਨੂੰ ਮੈਂ ਮੱਕੀ ਵੱਢ ਲਿਆ ਡੰਗਰਾਂ ਦੀ। ਉਹਦੇ ਬਾਅਦ ਤਾਂ ਫਿਰ ਘੰਟੇ ਦਾ ਕੰਮ ਹੈ ਸਾਡਾ।
ਬਾਕੀ ਆਹ ਬਾਹਰ ਰੋੜੀਆਂ ਜੀਆਂ।
ਸੀਮੈਂਟ ਰਲਾ ਕੇ ਬਜਰੀ ਪਾਉਣੀ ਹੈ, ਜਦੇ ਚੜਾਈ ਕਰ ਦੇਣੀ।
ਹਾਂ।
ਆ ਤੋੜ ਦੇ ਬਸ।
ਠੀਕ ਨੀ?
ਮਾੜਾ ਜਿਹਾ ਤੋੜ।
ਚਲੋ ਬਾਈ ਫਿਰ।
ਹੈਂ?
ਸਵੇਰੇ 2-4 ਘੰਟੇ ਜਾਂ ਸਵੇਰੇ।
ਲੈ।
ਸਵੇਰੇ।
ਕਿਆ?
ਬਜਰੀ ਫਿਰ।
ਹਾਂ।
ਹਾਂ।
ਥੋੜੀ ਜਿਹੀ
ਦੇਖ ਲੈ, ਕਹਿਤਾ ਫਿਰ ਟਾਈਮ ਲੱਗਦਾ ਉਹਨੂੰ ਹੇਠਾਂ ਨੂੰ।
ਕਿਤੇ ਨਹੀਂ ਦੱਬਦੀ ਫੇਰ।
ਬਾਬੇ, ਮਿੱਟੀ ਲਾ ਲੈਣੀ ਨਾਲ ਬਹੁਤ।
ਦੁਬਾਰਾ ਫੇਰ ਬਣਾ ਦਾਂਗੇ।
ਚਲੋ।
ਅਸੀਂ ਕਿਹੜਾ ਨੱਕਾ ਖੋਲ੍ਹਣਾ ਉਰੇ ਹਲੇ।
ਉਹ
ਜੀਰੀ ਲਾਉਣੀ ਉਰੇ, ਜੀਰੀ ਐਤਕੀ ਕਿੱਲੇ 'ਚ। 1 ਕਿੱਲਾ ਜੀਰੀ ਦਾ ਲਾਉਣਾ।
ਠੀਕ ਹੈ ਬਾਈ।
ਕਿੱਲਾ ਤਾਂ ਨਹੀਂ ਹੋਣਾ ਹੈਗਾ।
ਹੁਣੀ ਪਾ ਦਲਦਲ ਕਰਦੀ ਹੈ, ਟਾਈਮ ਤਾਂ ਦਊਂਗੇ ਨਹੀਂ ਕਦੇ।
ਹੁਣ ਲੇਜ਼ਰ ਕਰਾ ਦੇਣਾ ਬਾਈ ਸਾਰਾ ਵਾਹ ਕੇ ਇਹ।
ਇੱਕ ਬੇਨਤੀ ਹੋਰ ਆ।
ਉਧਰ ਨੂੰ ਵਧਾ ਮਾੜਾ ਜਿਹਾ।
ਓ, ਇੱਕ ਬੇਨਤੀ ਹੋਰ ਆ। ਸੋਚ ਸਮਝ ਕੇ ਬਾਤਾਂ ਰੱਖੀਂ ਹੁਣ। ਇੱਟਾਂ ਟਰੈਕਟਰ ਕੱਦੂ ਕਰਨਾ ਨਾ, ਪਾਈਪ ਦੇ ਇੱਧਰ ਰੱਖੀਂ।
ਦੇਖੋ ਜੀ।
ਹਾਂ।
ਨਾ ਪਾਣੀ ਦਾ ਕੱਦੂ ਕਰਨਾ, ਦੱਲੀ ਬੁਲਾਉਣਾ।
ਪਾਣੀ ਲਾ ਲੈਣਾ ਬਾਈ, ਪਹਿਲਾਂ ਪਾਣੀ ਲਾਉਂਗਾ।
ਉਹ ਨਹੀਂ, ਅਸੀਂ ਦੱਲੀ ਦੇ ਕੱਦੂ ਕਰਾਉਣਾ, ਜਿੱਦਾਂ ਕੱਦੂ ਕਰਨਾ ਦੱਲੀ ਨੂੰ ਕਹਿਣਾ ਕੱਦੂ ਕਰਕੇ ਜਾ।
ਤੁਹਾਡਾ ਟਰੈਕਟਰ ਘੁੰਮਣਾ ਨਹੀਂ ਇੱਥੇ।
ਹਾਂ, ਯਾਦ ਰੱਖੀਂ ਗੱਲ ਮੇਰੀ।
ਜਿੰਨਾ ਮਰਜ਼ੀ ਪਾਣੀ ਛੱਡ ਲੈ।
ਕੋਈ ਗੱਲ ਨਹੀਂ।
ਬਾਈ, ਇੱਥੇ ਆਪਾਂ ਨੇ ਲਾਗ ਲੈਟਰੀਨ ਲਿਆਉਣਾ, ਡੱਕੇ ਕਰ ਦੇਣੇ ਪਹਿਲਾਂ ਹੀ।
ਨੋਟ ਕਰ ਲਈ, ਯਾਦ ਰਹਿਣਾ।
ਠੀਕ ਹੈ ਦੱਲੀ ਬਾਈ।
ਇਹ ਮਸ਼ੀਨ ਵਾਲਾ ਹੁੰਦਾ, ਡੂੰਘਾ ਬਹੁਤ ਹੁੰਦਾ ਇੱਕ।
ਬਾਈ, ਇੱਕ ਸੀਜ਼ਨ ਤੇ ਨੇ ਹਰਾ ਕਰਨਾ ਹੀ ਆ।
ਆਹੀ ਸੀਜ਼ਨ ਹੈਰਾਨ ਕਰਨਾ ਪਾਣੀ। ਜਿੰਨਾ ਮਰਜ਼ੀ ਛੱਡ ਲੈ, ਸੈੱਟ ਥੋੜ੍ਹਾ ਹੋਣ ਲੱਗੀ ਮਿੱਟੀ ਇੰਨੀ।
3600 ਖੜਾ ਜਿਹਦੇ ਟੋਜਨ ਪਾ ਦੇ ਕਰਨਾ।
ਟੋਜਨ ਗਿਆ, ਦੂਰੇ ਰੱਖੀ ਬਸ।
ਉਹ ਨਹੀਂ, ਅਸੀਂ 3600 ਦਾ ਟੋਜਨ ਪਾਉਣਾ।
ਉਹ ਟੈਂਸ਼ਨ ਕਾਹਨੂੰ ਲੈਂਦਾ ਯਾਰ?
ਆ ਪੈਰੇ ਵੜਤਾ।
ਪੈਰੇ ਵੜਦਾ ਲਦਾ।
ਪੈਰ ਵੜਤਾ ਤਾ।
ਉਹ ਤਾਂ ਮੂਹਰੇ ਨੂੰ ਆਈ ਜਾਂਦਾ ਲੈ ਕੇ।
ਕਰਨਾ ਨਾ ਕਰਾਉਣਾ ਨਾ ਕੁਛ। ਜਿੱਦਾਂ ਪੰਪ ਨਹੀਂ ਚੱਕਦਾ, ਅੱਧਾ ਘੰਟਾ ਪੰਪ ਪਿੱਠੂ ਲਾਈਨ ਹੋ ਗਿਆ ਇਹਨੂੰ।
ਉਹ ਜਾ ਨਹਾ ਲੈ ਯਾਰ, ਚੱਲੀਏ।
ਕਰਨਾ ਨਾ ਕਰਾਉਣਾ ਕੁਛ ਮੈਂ।
ਜਾ, ਜਾ ਨਹਾ ਯਾਰ, ਉਹ ਜਾ, ਜਾ ਨਹਾ ਯਾਰ।
ਸੱਤ ਲਾ ਵੀ ਆਇਆ।
ਹਾਂ।
ਜਾ ਫਿਰ ਨਹਾ ਲਾ। ਕਿੱਥੇ ਲਾ ਕੇ ਆਇਆ?
ਚੱਲੀਆਂ ਕਿਤੇ ਅਸੀਂ ਤਾਂ ਹੀ ਤਾਂ ਕੀੜੀ ਦੇਖੀ ਆ, ਤਿੰਨ ਪੰਪ ਲਾਏ।
ਫਿਰ ਬਾਕੀ ਚਾਰ ਛੱਡ ਤੇ।
ਹਾਂ।
ਕਾਹਤੇ?
ਉਹ ਨਹੀਂ, ਉਰਲੇ ਉਰਲੇ ਹੀ ਰਹਿੰਦਾ।
ਰਹਿੰਦਾ ਹੀ ਉਰਲਾ ਤਾਂ।
ਪਰਲੇ ਨੂੰ ਕਦ ਕਰੀ ਆ?
ਪਰਲੇ ਨੂੰ ਤਾਂ ਯਾਰ ਪਹਿਲਾਂ ਦੀ ਕਰੀ ਪਈ, ਸੂਏ ਵਾਲੀ ਕਰੀ।
ਸੂਏ ਵਾਲੀ ਚੱਲਦੀ ਯਾਰ।
ਯਾਰ ਕੋਈ ਨਹੀਂ, ਲਿਆਉਂਦੇ ਆ, ਛੇਤੀ ਕਰ ਫਿਰ, ਚੱਲ।
ਕਿਆ ਲਾਉਣਾ ਤੁਸੀਂ?
ਦਵਾਈ ਲੈ ਕੇ ਆਉਣੀ ਯਾਰ ਕੀੜੀ ਗੰਨੇ ਪਰ।
ਚੱਲ ਜਾ ਜਾ।
ਸਾਲੀ 95 ਪਰ ਆ, ਦੂਏ ਪਰ ਨਹੀਂ ਹੈਗੀ।
ਸਮਝ ਠੀਕ ਆ ਇੰਨਾ।
ਗੰਨਾ ਥੋੜਾ ਜਿਹਾ ਪੋਲਾ ਹੁੰਦਾ।
ਵਧੀਆ ਦਵਾਈ ਦਵਾ ਕੇ ਲਿਆਈ।
ਚੱਲ ਜਾ, ਤੁਰ ਜਾ।
ਰੋੜੀ ਘੋੜ ਕੇ ਜਗ੍ਹਾ 'ਚ ਉੱਪਰ ਚੜਾਈ ਕਰਨੀ।
ਦਵਾਈ ਇਹੀ ਦਵਾ ਕੇ ਲਿਆਉਂਗਾ, ਚੈੱਕ ਕਰਕੇ ਦੇਖੀ ਤੈਨੂੰ, ਉਹ ਤੱਕ ਨਹੀਂ ਜਾਣਾ ਅੱਜ। ਗਾਂ ਨੂੰ ਚੱਲ ਵੀਡੀਓ 'ਚ ਕਹਿਣਾ।
ਕਿਆ ਕਹਿ ਤੂੰ?
ਇਹ
ਕੱਲ ਦਵਾਈ ਸਪਰੇਅ ਕਰੀ।
ਹਾਂ, ਇੰਨਾ ਹੋਰ ਦੂਰ ਮਾਰ ਕੇ ਰੋੜੀ ਛੱਡ।
ਥੋੜਾ ਜਿਹਾ ਧੁੰਦ ਜੀ ਬਣਾਉਣੇ ਕਰਕੇ ਨਾ ਮੂੰਹ ਨੂੰ ਚੜ੍ਹ ਗਈ। ਅੱਜ ਸਾਰੀ ਦਿਹਾੜੀ ਦਾ ਸਿਰ ਦੁਖੀ ਗਿਆ, ਹੁਣ ਉੱਠ ਕੇ ਆਇਆ, 2 ਘੰਟੇ ਹੋਏ।
ਕਾਂਡੀ ਫੜਾ ਦੇ।
ਚੌਰਸ ਕਰ
ਮੂੰਹ ਢੱਕ ਨਹੀਂ ਹੋਇਆ।
ਉਹ ਅਸੀਂ ਫੇਰ ਪੱਕੇ ਖਿਲਾਰੀ ਆ।
ਕੱਚੀ ਲੱਸੀ ਵੀ।
ਲੈ।
ਚਲੋ ਚਲੋ,
ਅਸੀਂ ਪੱਕੇ ਖਿਲਾਰੀ ਆ, ਪੱਕੇ, ਅਸੀਂ ਮੂੰਹ ਢੱਕ ਕੇ ਸਪਰੇਅ ਕਰਦੇ ਆ।
ਤੁਰ ਜਾ, ਤੁਰ ਜਾ।
ਢੱਕਿਆ ਸਾਲ ਦੇਖਿਆ ਤਾਂ ਨਹੀਂ ਕਦੇ। ਕਦੇ ਦੇਖਿਆ ਤਾਂ ਹੈ ਨਹੀਂ।
ਇਹਨੇ ਥੱਲੇ ਹੀ ਰਹਿ ਜਾਣਾ ਨਾਲੇ ਗੰਨੇ ਦੇ ਪਿੱਛੇ।
ਕਹਿੰਦਾ ਸੱਪ ਦੇ ਸੱਪ ਲੜੇ, ਜ਼ਹਿਰ ਕਿਹਨੂੰ ਚੜ੍ਹੇ, ਉਹ ਕੰਮ ਇਦਾਂ। ਹਾਂ।
ਲੈ ਸਪਰੇਅ ਤੇ ਰਹਿਣਾ, ਸਪਰੇਅ ਕਿੱਥੇ ਚੜ੍ਹਨੀ ਸਾਲੀ? ਜਿਹੜੇ ਬੰਦੇ ਚੜ੍ਹਨ ਲੱਗ ਗਈ, ਫਿਰ ਉਹ ਕਰ ਨਹੀਂ ਸਕਦਾ, ਇਹ ਵੀ ਗੱਲ ਹੈ ਨਾਲ। ਜਿਹੜੇ ਬੰਦੇ ਨੂੰ ਦਵਾਈ ਚੜ੍ਹਨ ਲੱਗ ਗਈ, ਉਹ ਕਰ ਨਹੀਂ ਸਕਦਾ। ਬਹੁਤ ਸਾਲੇ ਤੇ ਉਹ ਹੈ, ਗਰਮੀ ਬਹੁਤ ਆ ਬਾਈ।
ਠੀਕ ਹੈ ਜੀ, ਮਿਲਦੇ ਕੱਲ੍ਹ ਨੂੰ ਫਿਰ ਭਾਈ।
ਚੰਗਾ ਜੀ, ਚੰਗਾ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।